ਧੰਨ ਧੰਨ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਜਦੋਂ ਕਰਤਾਰਪੁਰ ਪਹੁੰਚ ਗਏ, ਕਰਤਾਰਪੁਰ ਆਉਣ ਦਾ ਸੁਣ ਕੇ ਪੈਂਦੇ ਖਾਂ ਤੁਰੰਤ ਹੀ ਕਰਤਾਰਪੁਰ ਪਹੁੰਚ ਗਿਆ। ਭਾਈ ਬਿਧੀ ਚੰਦ ਤੋਂ ਲੱਲਾ ਬੇਗ ਨਾਲ ਹੋਏ ਯੁੱਧ ਦਾ ਸਾਰਾ ਹਾਲ ਸੁਣਿਆ। ਯੁੱਧ ਦਾ ਸਾਰਾ ਹਾਲ ਸੁਣ ਕੇ ਪੈਂਦੇ ਖਾਂ ਨੇ ਆਖਿਆ, ਜੇਕਰ ਮੈਂ ਯੁੱਧ ਵਿੱਚ ਹੁੰਦਾ ਤਾਂ ਗੁਰੂ ਜੀ ਨੂੰ ਯੁੱਧ ਕਰਨ ਵਾਸਤੇ ਅੱਗੇ ਨਾ ਜਾਣ ਦਿੰਦਾ ਅਤੇ ਉਹਨਾਂ ਦਾ ਜਾਨ ਭਾਈ ਘੋੜਾ ਵੀ ਨਾ ਮਰਦਾ। ਫਿਰ ਮੈਂ ਭਾਈ ਜੇਠੇ ਨੂੰ ਕਿਉਂ ਮਰਨ ਦਿੰਦਾ? ਮੇਰੇ ਬਲ ਨੂੰ ਸਾਰੇ ਜਾਣਦੇ, ਮੈਂ ਕਿਸੇ ਦੁਸ਼ਮਣ ਨੂੰ ਨੇੜੇ ਨਾ ਆਉਣ ਦਿੰਦਾ। ਪੈਂਦੇ ਖਾਂ ਦੀਆਂ ਗੱਲਾਂ ਸੁਣ ਕੇ ਭਾਈ ਬਿਧੀ ਚੰਦ ਆਖਿਆ, ਜਿਸ ਤਰ੍ਹਾਂ ਤੂੰ ਕਹਿੰਦਾ ਗੱਲ ਤਾਂ ਇਹ ਠੀਕ ਹੈ, ਪਰ ਗੁਰੂ ਜੀ ਦੀ ਮਰਜ਼ੀ ਨੂੰ ਕੌਣ ਜਾਣ ਸਕਦਾ? ਦੂਜੇ ਦਿਨ ਸਵੇਰੇ ਜਦੋਂ ਗੁਰੂ ਜੀ ਦਾ ਦਰਬਾਰ ਲੱਗਾ, ਸਾਰੇ ਯੋਧੇ ਸਿੱਖ ਸੰਗਤਾਂ ਦਰਬਾਰ ਵਿੱਚ ਸੱਜ ਗਈਆਂ। ਗੁਰੂ ਜੀ ਆਪਣੀ ਗੱਦੀ ਉੱਤੇ ਬਿਰਾਜਮਾਨ ਹੋ ਗਏ। ਸੰਗਤਾਂ ਦਰਸ਼ਨ ਕਰਕੇ ਪ੍ਰਸੰਨ ਹੋ ਰਹੀਆਂ ਸਨ। ਤਦ ਪੈਂਦੇ ਖਾਂ ਵੀ ਢਾਲ ਤਲਵਾਰ ਪਹਿਨ ਕੇ ਆ ਗਿਆ ਤੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਹੱਥ ਜੋੜ ਕੇ ਆਖਿਆ, ਮਹਾਰਾਜ, ਮੈਨੂੰ ਤੁਸਾਂ ਯੁੱਧ ਸਮੇਂ ਕਿਉਂ ਨਹੀਂ ਸੱਦਿਆ? ਜੇ ਮੈਂ ਐਸੇ ਸਮੇਂ ਤੁਹਾਡੇ ਕੰਮ ਨਹੀਂ ਆਉਣਾ ਤਾਂ ਮੇਰਾ ਜੀਵਨ ਨਿਸਫਲ। ਗੁਰੂ ਜੀ ਨੇ ਉਹਨੂੰ ਧੀਰਜ ਦੇ ਕੇ ਬਚਨ ਕੀਤਾ, ਹੁਣ ਜਦੋਂ ਯੁੱਧ ਹੋਵੇਗਾ ਤੂੰ ਉਦੋਂ ਕੰਮ ਆਵੇਂਗਾ, ਬੜਾ ਭਿਆਨਕ ਯੁੱਧ ਹੋਵੇਗਾ, ਮਿੱਟੀ ਵਿੱਚ ਲਹੂ ਪਾਣੀ ਵਾਂਗੂ ਰਚ ਜਾਏਗਾ। ਇਹ ਬਚਨ ਸੁਣ ਕੇ ਪੈਂਦੇ ਖਾਂ ਚੁੱਪ ਹੋ ਗਿਆ, ਕੋਈ ਹੋਰ ਗੱਲ ਨਾ ਕਰ ਸਕਿਆ। ਗੁਰੂ ਜੀ ਦੇ ਦਰਬਾਰ ਵਿੱਚ ਭੇਟਾ ਲੈ ਲੈ ਕੇ ਨੇੜੇ ਨੇੜੇ ਪਿੰਡਾਂ ਦੀਆਂ ਸੰਗਤਾਂ ਦਰਸ਼ਨ ਕਰਨ ਵਾਸਤੇ ਬੜੇ ਉਤਸ਼ਾਹ ਨਾਲ ਆਉਂਦੀਆਂ, ਤਨੋਂ ਮਨੋਂ ਕਾਮਨਾ ਪੂਰੀਆਂ ਕਰਕੇ ਸੁਖ ਪਾਉਂਦੀਆਂ। ਸੰਗਤਾਂ ਦੀ ਬੇਨਤੀ ਮੰਨ ਕੇ ਭਾਈ ਬਿਧੀ ਚੰਦ ਨੇ ਸ਼ਾਹੀ ਕਿਲੇ ਵਿੱਚੋਂ ਦੋ ਘੋੜੇ ਦਿਲਬਾਗ ਤੇ ਗੁਲਬਾਗ ਕੱਢ ਕੇ ਲਿਆਉਣ ਦੀ ਆਪਣੀ ਸਾਰੀ ਵਾਰਤਾ ਸੁਣਾਈ, ਜਿਹਨੂੰ ਸੁਣ ਸੁਣ ਕੇ ਸਾਰੀਆਂ ਸੰਗਤਾਂ ਨੇ ਬਿਧੀ ਚੰਦ ਦੀ ਬਹੁਤ ਸ਼ਲਾਘਾ ਕੀਤੀ। ਪਹਿਰ ਦਿਨ ਚੜ੍ਹੇ ਤੱਕ ਗੁਰੂ ਜੀ ਦਾ ਦਰਬਾਰ ਲੱਗਾ ਰਿਹਾ। ਉਪਰੰਤ ਅਰਦਾਸਾਂ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਗਈ। ਗੁਰੂ ਜੀ ਆਪਣੇ ਮਹਿਲਾਂ ਵਿੱਚ ਚਲੇ ਗਏ। ਇਹ ਕਥਾ ਭਾਈ ਰਾਮ ਕੋਇਰ ਬਾਬਾ ਗੁਰਬਖਸ਼ ਸਿੰਘ ਜੀ ਸੁਣ ਕੇ ਫਿਰ ਸਿੰਘਾਂ ਨੂੰ ਸੁਣਾ ਰਹੇ ਸਨ। ਸਿੰਘ ਇਹਨੂੰ ਸੁਣ ਕੇ ਮਨ ਵਿੱਚ ਬੜੀ ਖੁਸ਼ੀ ਮਨਾਉਂਦੇ ਸਨ।
ਐਸੀ ਸੁੰਦਰ ਕਥਾ ਸੁਣ ਸੁਣ ਕੇ ਸਿੰਘਾਂ ਦੇ ਮਨ ਤ੍ਰਿਪਤ ਨਹੀਂ ਹੁੰਦੇ, ਫਿਰ ਹੋਰ ਅੱਗੇ ਸੁਣਨ ਵਾਸਤੇ ਬੇਨਤੀਆਂ ਕਰਦੇ। ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਜੋ ਯੋਧਿਆਂ ਦੇ ਸ਼੍ਰੋਮਣੀ ਨੇ, ਇਹ ਉਹਨਾਂ ਦੀ ਕਥਾ ਚੱਲ ਰਹੀ ਹੈ। ਭਾਈ ਰਾਮ ਕੌਰ ਜੀ ਸਿੰਘਾਂ ਨੂੰ ਕਥਾ ਸੁਣਾਉਂਦੇ ਨੇ। ਭਾਈ ਸਾਹਿਬ ਸਿੰਘ ਜੀ ਲਖਾਰੀ ਲਿਖਦੇ, ਪ੍ਰਸ਼ਾਦਾ ਛਕ ਕੇ ਗੁਰੂ ਜੀ ਆਪਣੇ ਮਹਿਲਾਂ ਵਿੱਚ ਬਿਰਾਜ ਰਹੇ ਸਨ। ਮਾਤਾ ਮਰਵਾਈ ਜੀ ਅਤੇ ਨਾਨਕੀ ਜੀ ਨੇ ਪੁੱਛਿਆ ਕਿ ਮਹਾਰਾਜ, ਇਹ ਯੁੱਧ ਦਾ ਬਖੇੜਾ ਕਿਸ ਤਰ੍ਹਾਂ ਵੱਧ ਗਿਆ? ਬਾਦਸ਼ਾਹ ਨੇ ਐਡਾ ਵੱਡਾ ਲਸ਼ਕਰ ਤੁਹਾਡੇ ਉੱਤੇ ਕਿਉਂ ਚੜ੍ਹਾਇਆ? ਆਪਣੇ ਮਹਿਲਾਂ ਦੀ ਗੱਲ ਸੁਣ ਕੇ ਗੁਰੂ ਜੀ ਨੇ ਉਹਨਾਂ ਨੂੰ ਦੱਸਿਆ, ਬਾਦਸ਼ਾਹ ਦੇ ਦੋ ਬਹੁਤ ਹੀ ਬਹੁਤ ਪਿਆਰੇ ਘੋੜੇ ਭਾਈ ਬਿਧੀ ਚੰਦ ਇੱਕ ਵਾਰੀ ਘਾਈ ਬਣ ਕੇ ਤੇ ਦੂਜੀ ਵਾਰ ਨਜ਼ੂਮੀਆ ਬਣ ਕੇ ਲਾਹੌਰ ਦੇ ਕਿਲ੍ਹੇ ਦੀ ਕੰਧ ਟਪਾ ਕੇ ਲੈ ਆਇਆ ਸੀ। ਬਾਦਸ਼ਾਹ ਨੇ ਆਪਣੇ ਘੋੜੇ ਵਾਪਸ ਲੈਣ ਵਾਸਤੇ ਸਾਡੇ ਉੱਤੇ ਪੈਂਤੀ ਹਜ਼ਾਰ ਜਵਾਨਾਂ ਦਾ ਲਸ਼ਕਰ ਭੇਜ ਦਿੱਤਾ। ਬੜਾ ਘਮਸਾਨ ਦਾ ਯੁੱਧ ਹੋਇਆ, ਜਿਸ ਵਿੱਚ ਤੁਰਕ ਸੈਨਾ ਸਾਰੀ ਦੀ ਸਾਰੀ ਮਾਰੀ ਗਈ। ਇਹ ਗੱਲ ਸੁਣ ਕੇ ਮਾਤਾ ਨਾਨਕੀ ਜੀ ਨੇ ਹੈਰਾਨ ਹੋ ਕੇ ਕਿਹਾ, ਤਦ ਭਾਈ ਬਿਧੀ ਚੰਦ ਬੜਾ ਭਿਆਨਕ ਚੋਰ ਹੈ, ਜਿਹੜਾ ਕਿ ਅੱਗੇ ਕਦੀ ਵੇਖਿਆ ਸੁਣਿਆ ਨਹੀਂ। ਇਹ ਬਾਦਸ਼ਾਹ ਦੇ ਹਜ਼ਾਰਾਂ ਪਹਿਰੇਦਾਰਾਂ ਦੇ ਹੁੰਦਿਆਂ ਸਾਰਿਆਂ ਨੂੰ ਛਲ ਕੇ ਘੋੜੇ ਲੈ ਆਇਆ, ਇਹਨੂੰ ਕੋਈ ਡਰ ਨਹੀਂ ਆਇਆ। ਗੁਰੂ ਜੀ ਆਂਦਾ, ਬਿਧੀ ਚੰਦ ਬਲ ਅਤੇ ਬੁੱਧੀ ਕਰਕੇ ਬਹੁਤ ਵੱਡਾ, ਇਹਦੇ ਦਰਬਾਰ ਬਰਾਬਰ ਦਾ ਕੋਈ ਹੋਰ ਨਹੀਂ। ਇਹਨੇ ਪਹਿਲਾਂ ਵੀ ਪਰਉਪਕਾਰ ਵਾਸਤੇ ਚੋਰੀ ਕੀਤੀ ਸੀ, ਫੇਰ ਗੁਰੂ ਅਰਜਨ ਸਾਹਿਬ ਜੀ ਦੀ ਸ਼ਰਨ ਆਣ ਕੇ ਸਿੱਖ ਬਣ ਗਿਆ ਸੀ, ਚੋਰੀ ਤਿਆਗ ਦਿੱਤੀ ਸੀ। ਇਹ ਗੱਲ ਅਚਰਜ ਸੁਣ ਕੇ ਮਾਤਾ ਨਾਨਕੀ ਜੀ ਆਂਦੇ, ਮਹਾਰਾਜ ਇਹਨੂੰ ਸੱਦੋ, ਇਹਦੇ ਪਾਸੋਂ ਸਾਰੀ ਗੱਲ ਸੁਣੀਏ ਕਿ ਇਹਨੇ ਐਡਾ ਵੱਡਾ ਕਠਿਨ ਕੰਮ ਕਿਸ ਤਰ੍ਹਾਂ ਕੀਤਾ। ਤਦ ਗੁਰੂ ਜੀ ਨੇ ਸੇਵਾਦਾਰ ਨੂੰ ਭੇਜ ਕੇ ਭਾਈ ਬਿਧੀ ਚੰਦ ਨੂੰ ਬੁਲਾ ਲਿਆ। ਭਾਈ ਬਿਧੀ ਚੰਦ ਨੇ ਪਹਿਲਾਂ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ, ਫਿਰ ਮਾਤਾ ਜੀ ਨੂੰ ਮੱਥਾ ਟੇਕ ਕੇ ਬੈਠ ਗਿਆ। ਗੁਰੂ ਜੀ ਆਖਿਆ, ਬਿਧੀ ਚੰਦ, ਤੁਹਾਡੇ ਪਾਸੋਂ ਸ਼੍ਰੀ ਨਾਨਕੀ ਜੀ ਅਤੇ ਮਰਵਾਈ ਜੀ ਇਹ ਕਥਾ ਸੁਣਨਾ ਚਾਹੁੰਦੀਆਂ ਨੇ, ਤੁਸੀਂ ਏਡੇ ਚੋਰੀ ਆਦਿਕ ਦੇ ਕਠਿਨ ਕੰਮ ਕਿਸ ਤਰ੍ਹਾਂ ਕੀਤੇ ਸਨ? ਬਿਧੀ ਚੰਦ ਨੇ ਹੱਥ ਜੋੜ ਕੇ ਦੱਸਿਆ ਵੀ ਪਹਿਲਾਂ ਜਵਾਨੀ ਸਮੇਂ ਮੈਂ ਚੋਰੀ ਆਦਿਕ ਦੇ ਬਹੁਤ ਗਮ ਕਰਦਾ ਸੀ। ਇੱਕ ਵਾਰ ਮੈਂ ਕੁਝ ਮੱਝਾਂ ਚਰਾ ਕੇ ਘਰ ਵੱਲ ਲਈ ਆਉਂਦਾ ਸੀ ਤੇ ਪਿੱਛੋਂ ਮੱਝਾਂ ਵਾਲਿਆਂ ਨੂੰ ਖਬਰ ਹੋ ਗਈ। ਉਹ ਬਹੁਤ ਸਾਰੇ ਆਦਮੀ ਲੈ ਕੇ ਮੇਰੇ ਪਿੱਛੇ ਆ ਗਏ। ਮੈਨੂੰ ਚੋਲੇ ਪਿੰਡ ਪਾਸ ਆਣ ਕੇ ਉਹ ਵਹੀਰ ਮਿਲ ਪਈ। ਉਸ ਵੇਲੇ ਮੱਝਾਂ ਨੂੰ ਪਾਣੀ ਦੇ ਭਰੇ ਹੋਏ ਛੱਪੜ ਵਿੱਚ ਵਾੜ ਕੇ ਮੈਂ ਇੱਕ ਗੁਰੂ ਦੇ ਸਿੱਖ ਜਿਹਦਾ ਨਾਮ ਅਦਲੀ ਸੀ, ਉਹਦੇ ਚਰਨਾਂ ਤੇ ਜਾ ਮੱਥਾ ਟੇਕਿਆ। ਉਹਨੂੰ ਮੈਂ ਆਪਣੀ ਚੋਰੀ ਦੀ ਗੱਲ ਸੁਣਾ ਕੇ ਬੇਨਤੀ ਕੀਤੀ ਕਿ ਆਪ ਪਰਉਪਕਾਰੀ ਸੰਤ ਹੋ, ਮੈਨੂੰ ਇਹਨਾਂ ਤੋਂ ਬਚਾ ਲਓ। ਮੈਂ ਇਹਨਾਂ ਦੀਆਂ ਮੱਝਾਂ ਚੋਰੀ ਕੀਤੀਆਂ ਨੇ, ਬਾਹਰ ਛੱਪੜ 'ਚ ਵਾੜਤੀਆਂ ਤੇ ਇਹਨਾਂ ਨੂੰ ਪਤਾ ਲੱਗ ਗਿਆ ਮੈਂ ਤੁਹਾਡੀ ਸ਼ਰਨ ਆਇਆ, ਮੈਨੂੰ ਬਚਾ ਲਓ, ਮੈਨੂੰ ਆਪਣਾ ਸਿੱਖ ਕਰ ਲਓ। ਹੁਣ ਪਰਉਪਕਾਰੀ ਭਾਈ ਅਦਲੀ ਮੇਰੀ ਬੇਨਤੀ ਸੁਣ ਕੇ ਬਹੁਤ ਕਿਰਪਾਲੂ ਹੋ ਗਿਆ। ਮੈਨੂੰ ਆਖਿਆ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਦਾ ਆਪਣੇ ਹਿਰਦੇ ਵਿੱਚ ਧਿਆਨ ਕਰਕੇ ਉਹਨਾਂ ਦਾ ਸਿਮਰਨ ਕਰ, ਉਹ ਗੁਰੂ ਜੀ ਤੇਰੀ ਲਾਜ ਰੱਖਣਗੇ। ਫਿਰ ਤੂੰ ਇਹ ਚੋਰੀ ਦਾ ਕੰਮ ਛੱਡ ਕੇ ਉਹਨਾਂ ਦਾ ਸਿੱਖ ਬਣ ਜੀ। ਹੁਣ ਭਾਈ ਅਦਲੀ ਜੀ ਦਾ ਉਪਦੇਸ਼ ਧਾਰਨ ਕਰਕੇ ਮੈਂ ਸਤਿਗੁਰੂ ਜੀ ਨੂੰ ਆਰਾਧਨਾ ਸ਼ੁਰੂ ਕੀਤਾ। ਤਦ ਤੱਕ ਪਿੱਛੋਂ ਉਹ ਵਹੀਰ ਵੀ ਪਹੁੰਚ ਗਈ। ਉਹਨਾਂ ਨੇ ਅਦਲੀ ਨੂੰ ਆਖਿਆ ਵੀ ਸਾਡੀਆਂ ਮੱਝਾਂ ਇੱਕ ਚੋਰ ਚੋਰੀ ਕਰਕੇ ਲੈ ਆਇਆ ਤੇ ਇੱਥੇ ਆਇਆ ਤੁਹਾਡੇ ਪਾਸ, ਤੁਸਾਂ ਉਹਨੂੰ ਵੇਖਿਆ? ਜੇ ਵੇਖਿਆ ਤੇ ਸਾਨੂੰ ਦੱਸੋ। ਭਾਈ ਅਦਲੀ ਨੇ ਆਖਿਆ, ਕੁਝ ਮਈਆਂ ਆ ਛੱਪੜ 'ਚ ਬੈਠੀਆਂ ਨੇ, ਇਹਨਾਂ ਤੋਂ ਬਿਨਾਂ ਹੋਰ ਕੋਈ ਮੈਂ ਅੱਗੇ ਜਾਂਦੀਆਂ ਨਹੀਂ ਵੇਖੀਆਂ। ਮੱਝਾਂ ਦੇ ਮਾਲਕ ਨੇ ਆਖਿਆ, ਇਹ ਮੱਝਾਂ ਤਾਂ ਚੰਗੀ ਤਰ੍ਹਾਂ ਵੇਖ ਲਈਆਂ ਨੇ, ਇਹ ਸਾਡੀਆਂ ਨਹੀਂ, ਸਾਡੀਆਂ ਮੱਝਾਂ ਕਾਲੀਆਂ ਸਨ, ਇਹ ਤਾਂ ਬੂਰੀਆਂ ਨੇ। ਇਸ ਤਰ੍ਹਾਂ ਆ ਕੇ ਉਹ ਵਹੀਰ ਪਿੱਛੇ ਨੂੰ ਮੁੜ ਗਈ। ਜਦੋਂ ਸਾਰੇ ਚਲੇ ਗਏ ਤਾਂ ਮੈਂ ਭਾਈ ਅਦਲੀ ਜੀ ਨੂੰ ਆਖਿਆ, ਗੁਰੂ ਜੀ ਜ਼ਾਹਰੀ ਕਲਾ ਵੇਖੀ ਹੈ, ਮੈਂ ਉਹਨਾਂ ਦਾ ਸਿਮਰਨ ਕਰਨ ਨਾਲ ਮੇਰੀ ਉਹਨਾਂ ਨੇ ਸਹਾਇਤਾ ਕਰਤੀ, ਉਹਨਾਂ ਨੇ ਮੈਨੂੰ ਬਚਾ ਲਿਆ। ਭਾਈ ਅਦਲੀ ਨੇ ਮੈਨੂੰ ਆਖਿਆ ਵੀ ਹੁਣ ਤੂੰ ਚੋਰੀ ਦਾ ਕੰਮ ਛੱਡ ਕੇ ਗੁਰੂ ਜੀ ਦੇ ਚਰਨਾਂ ਤੇ ਜਾ ਪਾਓ, ਤੇਰੀ ਕਲਿਆਣ ਹੋ ਜੇਗੀ, ਤੇਰੇ ਵੱਡੇ ਭਾਗ ਹੋ ਜਾਣਗੇ। ਇਹ ਉਪਦੇਸ਼ ਸੁਣ ਕੇ ਮੈਂ ਛੱਪੜ ਵਿੱਚੋਂ ਮਈਆਂ ਕੱਢ ਕੇ ਧਰਮਸ਼ਾਲਾ ਦੇ ਗ੍ਰੰਥੀ ਨੂੰ ਦੇ ਦਿੱਤੀਆਂ ਤੇ ਉਹਨੂੰ ਬੇਨਤੀ ਕੀਤੀ, ਇਹ ਮੱਝਾਂ ਮਾਲਕਾਂ ਦੇ ਘਰ ਪਹੁੰਚਾ ਦਿਓ। ਬਿਧੀ ਚੰਦ ਆਖਿਆ, ਮਾਤਾ ਜੀ, ਇਸ ਵਾਰਤਾ ਕਰਕੇ ਮੇਰੀ ਗੁਰੂ ਜੀ ਉੱਤੇ ਅਪਾਰ ਸ਼ਰਧਾ ਹੋ ਗਈ। ਮੈਂ ਅਦਲੀ ਨੂੰ ਨਾਲ ਲੈ ਕੇ ਗੁਰੂ ਅਰਜਨ ਦੇਵ ਜੀ ਪਾਸ ਅੰਮ੍ਰਿਤਸਰ ਆ ਗਿਆ। ਉਹਨਾਂ ਤੋਂ ਚਰਨਾਮ੍ਰਿਤ ਅਤੇ ਸਤਨਾਮ ਦਾ ਉਪਦੇਸ਼ ਲੈ ਕੇ ਉਹਨਾਂ ਦਾ ਸਿੱਖ ਬਣ ਕੇ ਮੈਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਹਜ਼ੂਰ ਰਹਿਣ ਲੱਗ ਪਿਆ। ਉੱਥੇ ਸੇਵਾ ਆਰੰਭ ਕਰ ਦਿੱਤੀ। ਭਾਵੇਂ ਮੈਨੂੰ ਗੁਰੂ ਜੀ ਨੇ ਇਹ ਹੁਕਮ ਕੀਤਾ ਸੀ ਅੱਗੇ ਤੋਂ ਚੋਰੀ ਨਹੀਂ ਕਰਨੀ, ਪਰ ਮੈਨੂੰ ਚੋਰੀ ਕਰਨ ਦਾ ਪੱਕਾ ਸੁਭਾਅ ਹੋ ਚੁੱਕਾ ਸੀ। ਮੈਂ ਪ੍ਰਣ ਕਰਕੇ ਕਰ ਲਿਆ ਸੀ ਵੀ ਆਪਣੇ ਵਾਸਤੇ ਚੋਰੀ ਨਹੀਂ ਕਰਾਂਗਾ, ਕਿਸੇ ਪਰਉਪਕਾਰ ਵਾਸਤੇ ਕਰਨੀ ਪਈ ਫਿਰ ਮੈਂ ਜ਼ਰੂਰ ਕਰਾਂਗਾ। ਇੱਕ ਵਾਰ ਗੁਰੂ ਜੀ ਤੋਂ ਆਗਿਆ ਲੈ ਕੇ ਜਦੋਂ ਮੈਂ ਆਪਣੇ ਨਾਨਕੇ ਸਰਹਾਲੀ ਚਲਾ ਗਿਆ ਨਾ, ਉੱਥੇ ਇੱਕ ਦਿਨ ਮੇਰੇ ਪਾਸ ਇੱਕ ਗਰੀਬ ਬ੍ਰਾਹਮਣੀ ਦੀ ਇਸਤਰੀ ਆ ਕੇ ਰੋਣ ਲੱਗ ਪਈ। ਇੱਕ ਬ੍ਰਾਹਮਣੀ ਇਸਤਰੀ ਆਣ ਕੇ ਰੋਣ ਲੱਗ ਪਈ, ਕਹਿਣ ਲੱਗੀ ਮੇਰੀ ਲੜਕੀ ਜਵਾਨ ਹੋ ਗਈ ਹੈ, ਉਹਦਾ ਵਿਆਹ ਕਰਨ ਵਾਸਤੇ ਮੇਰੇ ਪਾਸ ਪੈਸੇ ਨਹੀਂ, ਘਰ ਖਾਣ ਨੂੰ ਕੋਈ ਚੀਜ਼ ਨਹੀਂ, ਰਾਤ ਦਿਨ ਇਸ ਚਿੰਤਾ ਵਿੱਚ ਹੀ ਬੜੀ ਦੁਖੀ ਹਾਂ। ਮੈਂ ਉਹਨੂੰ ਪੁੱਛਿਆ ਵੀ ਲੜਕੀ ਦੇ ਵਿਆਹ ਵਾਸਤੇ ਤੁਹਾਨੂੰ ਕਿੰਨੇ ਕੁ ਪੈਸੇ ਚਾਹੀਦੇ? ਉਹ ਗਰੀਬ ਬ੍ਰਾਹਮਣੀ ਨੇ ਆਖਿਆ, ਭਾਈ ਜੀ ਪੰਜ ਸੌ ਰੁਪਈਆ ਚਾਹੀਦਾ, ਇੰਨੇ ਰੁਪਈਏ ਨਾਲ ਕਾਰਜ ਹੋ ਜਾਏਗਾ। ਮੈਂ ਉਹਨੂੰ ਧੀਰਜ ਦਿੱਤੀ, ਆਖਿਆ ਤੂੰ ਚਿੰਤਾ ਨਾ ਕਰ, ਮੈਂ ਯਤਨ ਕਰਾਂਗਾ। ਕੁਝ ਦਿਨ ਉਪਰੰਤ ਮੈਂ ਸੁਣਿਆ ਕਿ ਜਹਾਂਗੀਰ ਬਾਦਸ਼ਾਹ ਦੀਆਂ ਬੇਗਮਾਂ ਦਿੱਲੀ ਤੋਂ ਲਾਹੌਰ ਨੂੰ ਜਾ ਰਹੀਆਂ ਨੇ। ਮੈਂ ਗੁਰੂ ਜੀ ਨੂੰ ਅਰਾਧ ਕੇ ਕਿਸੇ ਨਾ ਕਿਸੇ ਤਰ੍ਹਾਂ ਭੇਸ ਬਦਲ ਕੇ ਬਾਗ ਬੇਗਮਾਂ ਦੇ ਡੇਰੇ ਵਿੱਚ ਦੇ ਤੰਬੂ ਵਿੱਚ ਜਾ ਵੜਿਆ। ਬੇਗਮਾਂ ਦੇ ਗਹਿਣੇ ਵਾਲੇ ਸੰਦੂਕ ਦਾ ਜੰਦਰਾ ਤੋੜ ਕੇ ਸੰਦੂਕ ਵਿੱਚੋਂ ਜੜਾਊ ਹੀਰੇ ਮੋਤੀਆਂ ਦੀ ਮਾਲਾ ਹੋਰ ਬੇਅੰਤ ਜੇਵਰ ਕੱਢ ਕੇ ਮੈਂ ਬਾਹਰ ਰੱਖਦਾ ਗਿਆ। ਫਿਰ ਇੱਕ ਥੈਲੀ ਰੁਪਈਆਂ ਦੀ ਨਿਕਲੀ ਜਿਸ ਉੱਤੇ ਪੰਜ ਸੌ ਰੁਪਈਆ ਲਿਖਿਆ ਹੋਇਆ ਸੀ। ਉਹ ਥੈਲੀ ਲੈ ਕੇ ਮੈਂ ਬਾਹਰ ਨਿਕਲ ਆਇਆ। ਬਾਕੀ ਸਾਰੇ ਜੇਵਰ ਆਦਿਕ ਉੱਥੇ ਹੀ ਰਹਿਣ ਦਿੱਤੇ। ਉਹ ਪੰਜ ਸੌ ਰੁਪਈਆ ਮੈਂ ਪਿੰਡ ਆਣ ਕੇ ਉਹ ਗਰੀਬ ਬ੍ਰਾਹਮਣੀ ਨੂੰ ਦਿੱਤਾ। ਸਵੇਰੇ ਜਦੋਂ ਇਸ ਗੱਲ ਦਾ ਪਤਾ ਬਾਦਸ਼ਾਹ ਜਹਾਂਗੀਰ ਨੂੰ ਲੱਗਾ ਕਿ ਚੋਰ ਹੋਰ ਸਭ ਕੁਝ ਛੱਡ ਕੇ ਕੇਵਲ ਪੰਜ ਸੌ ਰੁਪਈਆ ਲੈ ਕੇ ਗਿਆ, ਉਹ ਬੜਾ ਹੈਰਾਨ ਹੋਇਆ। ਉਹਨੇ ਇਲਾਕੇ ਦੇ ਪਿੰਡਾਂ ਦੇ ਪੈਂਚਾਂ ਨੂੰ ਸੱਦ ਕੇ ਪੁੱਛਿਆ, ਇਹ ਕਿਸ ਚੋਰ ਦਾ ਕੰਮ ਜਿਹੜਾ ਲੱਖਾਂ ਰੁਪਈਆਂ ਦੇ ਜੇਵਰ ਛੱਡ ਕੇ ਕੇਵਲ ਪੰਜ ਸੌ ਰੁਪਈਆ ਹੀ ਲੈ ਕੇ ਗਿਆ? ਸਰਹਾਲੀ ਦੇ ਪੈਂਚਾਂ ਨੇ ਦੱਸਿਆ, ਬਾਦਸ਼ਾਹ ਹਜ਼ਰਤ, ਇਹ ਕੰਮ ਭਾਈ ਬਿਧੀ ਚੰਦ ਪਰਉਪਕਾਰੀ ਦਾ ਹੋ ਸਕਦਾ, ਜੋ ਆਪਣੇ ਵਾਸਤੇ ਨਹੀਂ, ਕੇਵਲ ਪਰਉਪਕਾਰ ਵਾਸਤੇ ਲੋੜ ਅਨੁਸਾਰ ਚੋਰੀ ਕਰਦਾ। ਪੈਂਚਾਂ ਦੇ ਦੱਸਣ ਕਰਕੇ ਬਾਦਸ਼ਾਹ ਨੇ ਮੈਨੂੰ ਪਕੜ ਮੰਗਵਾਇਆ। ਜਦੋਂ ਬਾਦਸ਼ਾਹ ਨੇ ਪੁੱਛਿਆ ਵੀ ਇਹ ਚੋਰੀ ਤੂੰ ਕੀਤੀ ਹੈ? ਮੈਂ ਆਖਿਆ ਵੀ ਇਹ ਚੋਰੀ ਮੈਂ ਪਰਉਪਕਾਰ ਵਾਸਤੇ ਕੀਤੀ ਹੈ, ਇੱਕ ਗਰੀਬ ਬ੍ਰਾਹਮਣੀ ਦੀ ਲੜਕੀ ਦੇ ਵਿਆਹ ਵਾਸਤੇ ਉਹਨੂੰ ਪੰਜ ਸੌ ਰੁਪਈਏ ਦੀ ਲੋੜ ਸੀ, ਇਸ ਵਾਸਤੇ ਮੈਂ ਕੇਵਲ ਪੰਜ ਸੌ ਰੁਪਈਆ ਲਿਆ, ਬਾਕੀ ਸਭ ਕੁਝ ਉੱਥੇ ਹੀ ਰਹਿਣ ਦਿੱਤਾ ਸੀ। ਬਾਦਸ਼ਾਹ ਨੇ ਪੁੱਛਿਆ ਵੀ ਤੂੰ ਕਿਹਦਾ ਸਿੱਖ ਹੈ? ਮੈਂ ਦੱਸਿਆ ਮੈਂ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸਿੱਖ ਹਾਂ। ਬਾਦਸ਼ਾਹ ਨੇ ਮੇਰੀ ਸੱਚੀ ਗੱਲ ਸੁਣ ਕੇ ਮੈਨੂੰ ਛੱਡ ਦਿੱਤਾ। ਇਸ ਤਰ੍ਹਾਂ ਮਾਤਾ ਜੀ, ਮੈਂ ਆਪਣੀ ਜਾਨ ਨੂੰ ਖਤਰੇ ਵਿੱਚ ਪਾ ਕੇ ਪਰਉਪਕਾਰ ਵਾਸਤੇ ਹੀ ਬਾਦਸ਼ਾਹ ਦੀ ਚੋਰੀ ਕੀਤੀ ਸੀ। ਬਿਧੀ ਚੰਦ ਦੀ ਇਹ ਨਿਡਰਤਾ ਦੀ ਗੱਲ ਸੁਣ ਕੇ ਮਾਤਾ ਨਾਨਕੀ ਜੀ ਨੇ ਆਖਿਆ ਵੀ ਜੇ ਤੂੰ ਬਾਦਸ਼ਾਹ ਦੀ ਬੇਗਮ ਦਾ ਜੇਵਰ ਲੈ ਕੇ ਆਵੇਂ ਤਾਂ ਮੈਂ ਤੇਰੀ ਬਹਾਦਰੀ ਜਾਣਾਂ। ਮੈਂ ਵੇਖਣਾ ਚਾਹੁੰਦੀ ਹਾਂ ਬੇਗਮਾਂ ਦੇ ਜੇਵਰ ਜਿਹੜੇ ਤੂੰ ਨਾਮ ਲੈ ਕੇ ਸੁੰਦਰ ਅਤੇ ਬਹੁਤ ਮੁੱਲ ਵਾਲੇ ਦੱਸੇ ਨੇ, ਉਹ ਕਿਸ ਤਰ੍ਹਾਂ ਦੇ ਬਣੇ ਹੋਏ ਨੇ। ਬਿਧੀ ਚੰਦ ਨੇ ਆਖਿਆ, ਮਾਤਾ ਜੀ ਮੈਨੂੰ ਥਾਪੜਾ ਦਿਓ, ਮੈਂ ਤੁਹਾਡੀ ਆਗਿਆ ਦਾ ਪਾਲਣ ਕਰਕੇ ਤੁਹਾਨੂੰ ਛੇਤੀ ਇਹ ਕੰਮ ਕਰਕੇ ਦੱਸਾਂਗਾ। ਮਾਤਾ ਜੀ ਨੇ ਥਾਪੜਾ ਦਿੱਤਾ, ਆਖਿਆ ਗੁਰੂ ਤੇਰੇ ਅੰਗ ਸੰਗ ਸਹਾਈ ਹੋਵੇ। ਬਿਧੀ ਚੰਦ ਮਾਤਾ ਜੀ ਨੂੰ ਮੱਥਾ ਟੇਕ ਕੇ ਸਤਿਨਾਮ ਦਾ ਸਿਮਰਨ ਕਰਦਾ ਹੋਇਆ ਲਾਹੌਰ ਨੂੰ ਤੁਰ ਪਿਆ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ। ਬਿਧੀ ਚੰਦ ਸਤਿਨਾਮ ਦਾ ਸਿਮਰਨ ਕਰਦਾ ਹੋਇਆ ਨਾ ਲਾਹੌਰ ਨੂੰ ਤੁਰ ਪਿਆ। ਜਦੋਂ ਬਿਆਸਾ ਦਰਿਆ ਤੋਂ ਪਾਰ ਲੰਘਿਆ, ਉਹਨੂੰ ਪਤਾ ਲੱਗਾ ਬਾਦਸ਼ਾਹ ਦੀਆਂ ਬੇਗਮਾਂ ਲਾਹੌਰ ਤੋਂ ਦਿੱਲੀ ਨੂੰ ਜਾ ਰਹੀਆਂ। ਬਿਧੀ ਚੰਦ ਨੇ ਉੱਥੇ ਹੀ ਸ਼ਾਹੀ ਨੌਕਰਾਂ ਦਾ ਭੇਸ ਕਰ ਲਿਆ, ਉਹਨਾਂ ਦੇ ਵਿੱਚ ਰਲ ਗਿਆ। ਬੇਗਮਾਂ ਨੇ ਰਾਤ ਦਾ ਡੇਰਾ ਬਿਆਸਾ ਦਰਿਆ ਦੇ ਹਰੀਕੇ ਪੱਤਨ ਉੱਤੇ ਕੀਤਾ। ਜਦੋਂ ਸਵੇਰੇ ਤੁਰਨ ਦੀ ਤਿਆਰੀ ਕੀਤੀ ਤਾਂ ਬਿਧੀ ਚੰਦ ਨੌਕਰਾਂ ਵਿੱਚ ਰਲ ਕੇ ਬੇਗਮਾਂ ਦੇ ਅੱਗੇ ਪਿੱਛੇ ਫਿਰਨ ਲੱਗਾ। ਬੇਗਮਾਂ ਦੀ ਸਵਾਰੀ ਵਾਸਤੇ ਇੱਕ ਹਾਥੀ ਆਇਆ, ਉਸ ਉੱਤੇ ਬੇਗਮ ਨੂੰ ਬਿਠਾਲ ਕੇ ਉਹਦਾ ਸਮਾਨ ਵੀ ਰੱਖ ਦਿੱਤਾ ਗਿਆ। ਜਦੋਂ ਦਰਿਆ ਦੇ ਕਿਨਾਰੇ ਪਹੁੰਚੇ, ਹਾਥੀ ਖੜਾ ਤਾਂ ਬਿਧੀ ਚੰਦ ਉਹਦੀ ਪੂਛ ਫੜ ਕੇ ਉੱਪਰ ਚੜ੍ਹ ਗਿਆ। ਹੌਦੇ ਵਿੱਚੋਂ ਕਾਹਲੀ ਨਾਲ ਬੇਗਮਾਂ ਦੇ ਜੇਵਰ ਵਾਲੀ ਸੰਦੂਕੜੀ ਚੁੱਕ ਕੇ ਹਾਥੀ ਤੋਂ ਛਾਲ ਮਾਰ ਕੇ ਦਰਿਆ ਦੇ ਸੰਘਣੇ ਜੰਗਲ ਵਿੱਚ ਜਾ ਵੜਿਆ। ਬੇਗਮਾਂ ਨੇ ਚੋਰ ਚੋਰ ਦਾ ਰੌਲਾ ਪਾਇਆ, ਨੌਕਰ ਇੱਧਰ ਉੱਧਰ ਦੌੜੇ, ਪਰ ਬਿਧੀ ਚੰਦ ਉਹਨਾਂ ਦੇ ਹੱਥ ਨਾ ਆਇਆ। ਬਿਧੀ ਚੰਦ ਲੁਕ ਛਿਪ ਕੇ ਦਰਿਆ ਤੋਂ ਪਾਰ ਹੋ ਕੇ ਸੰਧਿਆ ਸਮੇਂ ਕਰਤਾਰਪੁਰ ਮਾਤਾ ਜੀ ਪਾਸ ਪਹੁੰਚ ਗਿਆ। ਮੱਥਾ ਟੇਕ ਕੇ ਜੇਵਰਾਂ ਵਾਲੀ ਸੰਦੂਕੜੀ ਅੱਗੇ ਰੱਖ ਦਿੱਤੀ। ਮਾਤਾ ਜੀ ਨੇ ਸੰਦੂਕੜੀ ਖੋਲ੍ਹ ਕੇ ਬਹੁਮੁੱਲੇ ਜੜਾਊ ਜੇਵਰ ਵੇਖ ਕੇ ਬਿਧੀ ਚੰਦ ਦੀ ਨਿਡਰਤਾ ਅਤੇ ਹੁਸ਼ਿਆਰੀ ਦੀ ਬੜੀ ਸ਼ਲਾਘਾ ਕੀਤੀ। ਆਖਿਆ, ਅਸਾਂ ਤੇਰੀ ਇੱਕ ਗੱਲ ਪਰਤਾਉਣੀ ਸੀ, ਸੋ ਮੈਨੂੰ ਇਸ ਜੇਵਰਾਂ ਦੀ ਲੋੜ ਨਹੀਂ ਹੈ, ਇਸ ਕਰਕੇ ਪਰਉਪਕਾਰ ਵਜੋਂ ਇਹਨੂੰ ਪੈਂਦੇ ਖਾਂ ਅਤੇ ਬਾਬਕ ਰਬਾਬੀ ਦੀਆਂ ਇਸ ਤਰ੍ਹਾਂ ਬਾਬਕ ਰਬਾਬੀ ਦੀਆਂ ਇਸਤਰੀਆਂ ਨੂੰ ਵੰਡ ਦਿਓ। ਭਾਈ ਬਿਧੀ ਚੰਦ ਨੇ ਮਾਤਾ ਜੀ ਦੀ ਆਗਿਆ ਅਨੁਸਾਰ ਜੇਵਰ ਦੋਵਾਂ ਦੀਆਂ ਇਸਤਰੀਆਂ ਨੂੰ ਵੰਡਤੇ। ਭਾਈ ਬਾਬਕ ਰਬਾਬੀ ਦੀਆਂ ਅਤੇ ਪੈਂਦੇ ਖਾਂ ਦੀਆਂ ਇਸਤਰੀਆਂ ਨੂੰ ਜੇਵਰ ਦੇ ਦਿੱਤੇ। ਉਹ ਬੜੀਆਂ ਖੁਸ਼ ਹੋਈਆਂ। ਇਸ ਤਰ੍ਹਾਂ ਭਾਈ ਬਿਧੀ ਚੰਦ ਨੇ ਮਾਤਾ ਨਾਨਕੀ ਜੀ ਨੂੰ ਅਤੇ ਮਰਵਾਈ ਜੀ ਨੂੰ ਇਹ ਸਾਰੀ ਵਾਰਤਾ ਸੁਣਾਈ, ਕਿਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਕੋਲ ਰਹਿ ਕੇ ਸਿੱਖੀ ਹਾਸਲ ਕੀਤੀ, ਫਿਰ ਕਿਸ ਤਰ੍ਹਾਂ ਗਰੀਬ ਬ੍ਰਾਹਮਣੀ ਨੂੰ ਉਹਦੀ ਲੜਕੀ ਵਾਸਤੇ ਪੰਜ ਸੌ ਰੁਪਈਆ ਦਿੱਤਾ। ਸਾਰੀ ਵਾਰਤਾ ਸੁਣ ਕੇ ਮਾਤਾ ਨਾਨਕੀ ਜੀ ਨੇ ਭਾਈ ਬਿਧੀ ਚੰਦ ਜੀ ਨੂੰ ਥਾਪੜਾ ਦਿੱਤਾ, ਬਹੁਤ ਬਖਸ਼ਿਸ਼ਾਂ ਕੀਤੀਆਂ। ਇਸ ਤਰ੍ਹਾਂ ਗੁਰੂ ਹਰਗੋਬਿੰਦ ਸਾਹਿਬ ਜੀ ਦਰਬਾਰ ਲਾ ਕੇ ਸੰਗਤਾਂ ਨੂੰ ਸਤਿਨਾਮ ਦਾ ਸਿਮਰਨ ਕਰਨਾ, ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।